Mission Punjab ਤੇ ਸਵਾਗਤ ਹੈ ਜੀ। ਸ਼ੰਭੂ ਬਾਰਡਰ ਦੇ ਤੇ ਖਨੌਰੀ ਬਾਰਡਰ ਤੇ ਕੀ ਕੁਝ ਹੋ ਰਿਹਾ ਵਾ, ਉਹ ਤੁਹਾਨੂੰ ਲੇਟੈਸਟ ਦਿਖਾਉਣ ਲੱਗੇ ਆ। ਕਿਸ ਤਰ੍ਹਾਂ ਨੌਜਵਾਨ ਜਿਹੜੇ ਕਿਸਾਨ ਆ ਉਹ ਫੱਟੜ ਹੋਏ ਨੇ, ਇੱਕ ਸੌ ਤੀਹ ਤੋਂ ਵੱਧ ਕਿਸਾਨ ਜਿਹੜੇ ਆ ਉਹ ਫੱਟੜ ਹੋ ਗਏ ਨੇ ਤੇ ਉਹਨਾਂ ਦੇ ਕਿਸ ਤਰ੍ਹਾਂ ਗੋਲੀਆਂ ਚੱਲੀਆਂ ਨੇ, ਕਿੱਥੇ ਰਬੜ ਦੀਆਂ ਗੋਲੀਆਂ ਚੱਲੀਆਂ, ਕਿਸ ਤਰ੍ਹਾਂ ਸਰਕਾਰ ਨੇ ਅੱਥਰੂ ਗੈਸ ਛੱਡ ਕੇ ਉਹਨਾਂ ਤੇ ਜ਼ੁਲਮ ਕੀਤਾ ਵਾ, ਜਿਹਦੀ ਹਰੇਕ ਪਾਸਿਓਂ ਹਰ ਕੋਈ ਨਿੰਦਿਆ ਕਰ ਰਿਹਾ ਕਿ ਕਿਸਾਨ ਕੋਈ ਪਾਕਿਸਤਾਨ ਦੇ ਨਹੀਂ, ਉਹ ਪੰਜਾਬ ਦੇ ਨੇ, ਹਿੰਦੁਸਤਾਨ ਦਾ ਹਿੱਸਾ ਨੇ, ਪਰ ਉਹਨਾਂ ਤੇ ਤਸ਼ੱਦਦ ਕਿਉਂ? ਆਹ ਦੇਖੋ ਤੁਸੀਂ ਕਿਸ ਤਰ੍ਹਾਂ ਨੌਜਵਾਨਾਂ ਦੇ ਸੱਟਾਂ ਲੱਗੀਆਂ ਨੇ, ਕਿਸੇ ਦਾ ਸਿਰ ਫਟ ਗਿਆ, ਇੱਥੋਂ ਤੱਕ ਕਿ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ, ਲੱਤਾਂ ਟੁੱਟ ਗਈਆਂ ਨੇ, ਬਹੁਤ ਸਾਰਾ ਜਿਹੜੇ ਆ ਚਾਰ ਪੰਜ ਜਣਿਆਂ ਦੀਆਂ ਲੱਤਾਂ ਟੁੱਟ ਗਈਆਂ ਨੇ, ਸਿਰ ਫਟੇ ਨੇ ਅੱਥਰੂ ਗੈਸ ਦੇ ਗੋਲਿਆਂ ਨਾਲ, ਕਈਆਂ ਨੂੰ ਸਾਹ ਦੀ ਪ੍ਰੋਬਲਮ ਨਹੀਂ। ਸਰਵਣ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਵਿਖਾ ਰਹੇ ਨੇ, ਤੁਹਾਨੂੰ ਅਗਲੀ ਵੀਡੀਓ ਦੇਖੋ ਉਹਨਾਂ ਦੀ, ਉਹ ਦਿਖਾ ਰਹੇ ਨੇ ਕਿਹੜੀਆਂ ਕਿਹੜੀਆਂ ਗੋਲੀਆਂ ਚਲਾਈਆਂ, ਇੱਥੋਂ ਤੱਕ ਕਿ ਐਸ ਐਲ ਆਰ ਦੀ ਗੋਲੀ ਹੈ।
ਗਈਆਂ ਨੇ। ਇੱਕ ਤਾਂ ਆਹ ਵਰਤਿਆ ਜਾ ਰਿਹਾ ਤੁਹਾਡੇ ਸਾਹਮਣੇ, ਇਹ ਦੇਖ ਲਓ। ਦੂਸਰਾ ਹੈਗਾ ਆ, ਇਹ ਫੌਜੀਆਂ ਦੀ ਟੈਕਨੀਕ ਮੁਤਾਬਕ ਇਹ ਸਾਡੇ ਤੇ ਵਰਤਿਆ ਨਹੀਂ ਜਾ ਸਕਦਾ ਵੀ ਹੈ ਵੀ ਤਾਕਤ ਦੀ ਵਰਤੋਂ ਕਰ ਰਹੀ ਆ ਸਰਕਾਰ। ਔਰ ਤੁਹਾਡੇ ਮੀਡੀਆ 'ਚ ਜਿਹੜੀ ਗੱਲ ਆਉਂਦੀ ਆ ਵੀ ਪੁਲਿਸ, ਪੁਲਿਸ ਨਹੀਂ ਹੈ, ਅਗਲੇ ਬੰਨੇ ਅਰਧ ਸੈਨਿਕ ਫੋਰਸ ਨੇ, ਬੀਐਸਐਫ ਤੇ ਆਰਪੀਐਫ ਆ, ਉਹਨਾਂ ਨੇ ਮੋਰਚਾ ਸਾਂਭਿਆ। ਪਹਿਲੀ ਵਾਰ ਹੋਊਗਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਅਰਧ ਸੈਨਿਕ ਫੋਰਸ ਅਟੈਕ ਕਰ ਰਹੀਆਂ ਨੇ, ਇੰਨਾ ਜ਼ਬਰ ਢਾਇਆ ਜਾ ਰਿਹਾ। ਔਰ ਤੁਹਾਨੂੰ ਮੈਂ ਦੱਸਾਂ ਵੀ ਉਹਨਾਂ ਨੇ ਬੁਲਟਾਂ ਕਿਹੜੀ ਕਿਹੜੀਆਂ ਵਰਤੀਆਂ ਨੇ। ਇਹ ਤੋਂ ਗਾਹਾਂ ਆਹ ਰਬੜ ਵਾਲੀ ਗੋਲੀ ਜਿਹੜੀ ਆ ਉਹ ਉਹ ਚਲਾਈ ਵਰਤੋਂ ਕੀਤੀ ਜਾ ਰਹੀ ਉਹਨਾਂ ਦੀ। ਇਹ ਤੋਂ ਗਾਹਾਂ ਆਹ ਰਬੜ ਦੀਆਂ ਗੋਲੀਆਂ ਵਾ ਜਿਹੜੀਆਂ ਜਿਨ੍ਹਾਂ ਦੀ ਵਰਤੋਂ ਹੁੰਦੀ ਹੈਗੀ ਆ, ਇੱਕ ਤਾਂ ਇਹ ਵੀ ਹੈਗੇ ਆ। ਔਰ ਇਹ ਤੋਂ ਗਾਹਾਂ ਜਿਹੜੀ ਵੱਡੀ ਖਤਰੇ ਵਾਲੀ ਗੱਲ ਹੈਗੀ ਆ ਵੀ ਜਿਵੇਂ ਕਿਸੇ ਦੂਜੇ ਮੁਲਕ ਦੇ ਉੱਤੇ ਅਟੈਕ ਕਰੀਦਾ ਵਾ, ਉਹਦੇ ਵਾਂਗ ਜਿਹੜੇ ਐਸਐਲਆਰ ਦੇ ਫਾਇਰ ਨੇ ਉਹਦੇ ਖੋਲ ਮਿਲੇ ਸਾਨੂੰ ਚੱਲੇ ਹੋਏ ਨੇ, ਉਹ ਵੀ ਕੀਤੇ ਗਏ। ਸਾਡੇ ਦੇਸ਼ ਦੇ ਵਿੱਚ ਜਿਹੜੀ ਐਸਐਲਆਰ ਆ, ਠੀਕ ਆ ਜੀ, ਉਹ ਵੀ ਕਿੱਥੇ ਨਿਕਲ ਗਏ, ਮੈਂ ਵੀ ਭਾਈ ਥੱਲੇ ਸੁੱਟ ਲਏ।
ਚਲੋ ਅੱਗੇ ਵਿਚਾਰ ਕਰਦੇ ਹਾਂ। ਹਾਂਜੀ, ਅੱਗੇ ਵਿਚਾਰ ਕਰ ਲਓ, ਅਸੀਂ ਦੇਖੀਏ।
ਠੀਕ ਆ, ਮੈਂ ਉਦੋਂ ਵੀ ਦਿਖਾਏ ਆ, ਉਹ ਐਸ ਆ ਪੈ ਗਏ ਬਈ। ਆਹ ਐਸਐਲਆਰ ਦੇ ਖੋਲ ਆ ਜਿਹੜੇ ਚੱਲੇ ਹੋਏ ਆ, ਜਿਹੜੇ ਸਾਡੇ ਤੇ ਵਰਤੋਂ ਕੀਤੀ ਗਈ ਆ। ਤਾਂ ਮਤਲਬ ਪੂਰੀ ਤਰ੍ਹਾਂ ਮੋਦੀ ਸਰਕਾਰ ਤਾਕਤ ਦੀ ਵਰਤੋਂ ਕਰ ਰਹੀ ਆ। ਮੈਂ ਫਿਰ ਗੱਲ ਸਾਫ਼ ਕਰ ਦੇਵਾਂ, ਸਾਡੇ ਜਿਹੜੇ ਅੰਦੋਲਨ ਦਾ ਮਨੋਰਥ ਆਪਣੀਆਂ ਮੰਗਾਂ ਮਨਾਉਣੀਆਂ ਔਰ ਸਰਕਾਰ ਨਾਲ ਬਹਿ ਕੇ ਗੱਲਬਾਤ ਦਾ ਨਿਬੇੜਾ ਕਰਨਾ ਮਕਸਦ।